MR ਕਾਲਜ ਵਿੱਚ ਕੰਮ ਕਰਦੇ ਲੈਕਚਰਾਰਾਂ ਵੱਲੋਂ ਅੱਜ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਅਤੇ ਆਪਣੀ ਨੌਕਰੀ ਨੂੰ ਬਚਾਉਣ ਲਈ ਮੰਗ ਕੀਤੀ ਗਈ। ਇਸ ਮੌਕੇ 1158 ਅਧਿਆਪਕਾਂ ਨੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਹਾਂਜੀ ਮੈਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਖਮਨਪ੍ਰੀਤ ਕੌਰ ਹੈ। ਮੈਂ MR ਕਾਲਜ ਫਾਜ਼ਿਲਕਾ 'ਚ ਭੌਤਿਕ ਵਿਗਿਆਨ ਵਿਸ਼ੇ ਦੀ ਅਸਿਸਟੈਂਟ ਪ੍ਰੋਫੈਸਰ ਹਾਂ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਸੁਪਰੀਮ ਕੋਰਟ ਵੱਲੋਂ ਜਿਹੜੀ 1158 ਭਰਤੀ ਹੈ, ਉਹਨੂੰ ਰੱਦ ਕਰਨ ਦੇ ਆਦੇਸ਼ ਦੇ ਦਿੱਤੇ ਗਏ ਨੇ। ਇਹਦੇ ਵਿੱਚ ਬਹੁਤ ਜ਼ਿਆਦਾ ਇਹਦੇ ਵਿੱਚ ਜਿਹੜੀ ਪੂਰਨ ਤੌਰ ਤੇ ਗਲਤੀ ਹੈ, ਉਹ ਸਰਕਾਰ ਦੀ ਹੈ, ਕਿਉਂਕਿ ਸਾਡੇ ਕੇਸ ਦੀ ਪੂਰੀ ਤਰ੍ਹਾਂ ਪੈਰਵਾਈ ਨਹੀਂ ਕੀਤੀ ਗਈ। ਜਿਵੇਂ ਕਿ ਤੁਸੀਂ ਪਹਿਲਾਂ ਵੀ ਸਾਥੀਆਂ ਤੋਂ ਸੁਣਿਆ, AG, AAG ਕੋਈ ਵੀ ਹੀਅਰਿੰਗਸ ਦੇ ਦੌਰਾਨ ਨਹੀਂ ਪਹੁੰਚਿਆ। ਜੋ ਵੀ ਨੁਕਤੇ, ਜੋ ਵੀ ਟਿੱਪਣੀਆਂ ਕੀਤੀਆਂ ਗਈਆਂ ਨੇ ਸਰਵਉੱਚ ਅਦਾਲਤ ਵੱਲੋਂ, UGC ਦੇ ਰੂਲ ਨਾ ਫੋਲੋ ਹੋਣਾ ਜਾਂ PPSC ਦੇ ਪਰਵਿਊ ਚੋਂ ਬਾਹਰ ਕੱਢਣਾ, ਇਹਦੇ ਵਿੱਚ ਜਿਹੜੇ ਉਮੀਦਵਾਰ ਸੀ ਉਹਨਾਂ ਦਾ ਦੋਸ਼ ਨਹੀਂ ਸੀ, ਬਲਕਿ ਬਹੁਤ ਸਾਰੇ ਉਮੀਦਵਾਰ ਜਿਨ੍ਹਾਂ ਨੇ ਇਸ ਭਰਤੀ ਲਈ, ਜਿਨ੍ਹਾਂ ਨੇ ਇਹਨੂੰ ਭਰਿਆ, ਜਿਹੜੇ ਇਹਦੇ ਲਈ ਅਪੀਅਰ ਹੋਏ, ਜਿਨ੍ਹਾਂ ਨੇ ਟੈਸਟ ਕਲੀਅਰ ਕੀਤੇ ਜਾਂ ਜੁਆਇਨ ਕੀਤਾ, ਉਹਨਾਂ ਨੂੰ ਤਾਂ ਇਹ ਚੀਜ਼ ਪਤਾ ਵੀ ਨਹੀਂ ਸੀ ਕਿ ਇਹ ਕਦੋਂ ਪਰਵਿਊ ਤੋਂ ਬਾਹਰ ਕੱਢ ਲਈ ਗਈ, ਪਹਿਲਾਂ ਕੱਢੀ ਗਈ ਜਾਂ ਬਾਅਦ 'ਚ ਕੱਢੀ ਗਈ। ਉਮੀਦਵਾਰਾਂ ਦੀ ਇਹਦੇ 'ਚ ਕੋਈ ਗਲਤੀ ਨਹੀਂ ਸੀ। ਕੋਈ ਵੀ ਉਮੀਦਵਾਰ ਇਹਦੇ ਵਿੱਚ ਇਸ ਤਰ੍ਹਾਂ ਦਾ ਨਹੀਂ ਹੈ ਜਿਹੜਾ ਆਪਣੇ ਵਿਸ਼ੇ ਦਾ ਮਾਹਿਰ ਨਾ ਹੋਵੇ। ਸਾਡੇ ਨਾਲ ਬਹੁਤ ਸਾਰੇ ਉਮੀਦਵਾਰ ਇੱਦਾਂ ਦੇ ਆ, ਮੈਂ ਖੁਦ ਇੱਦਾਂ ਦੀ ਉਮੀਦਵਾਰ ਹਾਂ, ਜਿਹੜੇ ਦੇਸ਼ ਦੇ ਬਹੁਤ ਹੀ ਵਧੀਆ ਵਧੀਆ ਜਿਹੜੇ ਉੱਚ ਵਿਦਿਆਲਿਆ ਨੇ, IITs ਨੇ, IIScs ਨੇ, ਉਹਨਾਂ 'ਚ IISc ਹੈ, ਆਈਸਰਸ ਨੇ, ਉਹਨਾਂ 'ਚੋਂ PhD ਕਰਕੇ ਆਏ ਹੈ, ਕੁਛ ਆਪਣੀਆਂ ਫੈਲੋਸ਼ਿਪਸ ਛੱਡ ਕੇ ਆਏ ਹੈ, ਯੂਨੀਵਰਸਿਟੀਜ਼ 'ਚੋਂ ਫੈਲੋਸ਼ਿਪਸ ਲੈ ਰਹੇ ਸੀ, ਉਹ ਛੱਡ ਕੇ ਆਏ ਹੈ। ਤਾਂ ਉਮੀਦਵਾਰਾਂ ਦਾ ਇਸ ਵਿੱਚ ਕੋਈ ਦੋਸ਼ ਨਹੀਂ ਹੈ, ਪੂਰਨ ਤੌਰ ਤੇ ਸਰਕਾਰ ਦਾ ਦੋਸ਼ ਹੈ। ਸਰਕਾਰ ਨੂੰ ਇਹ ਚੀਜ਼ ਦੇਖਣੀ ਚਾਹੀਦੀ ਹੈ ਕਿ ਉਹ ਕਿਸ ਤਰ੍ਹਾਂ ਹੁਣ ਪੰਜਾਬ ਸਰਕਾਰ ਹਮੇਸ਼ਾ ਇਹ ਕਹਿੰਦੀ ਹੈ ਕਿ ਅਸੀਂ ਸਿਹਤ ਤੇ ਸਿੱਖਿਆ ਕ੍ਰਾਂਤੀ ਲੈ ਕੇ ਆਵਾਂਗੇ। ਸਿਹਤ ਵੀ ਜਿਹੜੀ ਹੈ, ਸਿਹਤ ਕ੍ਰਾਂਤੀ ਵੀ ਸਿੱਖਿਆ ਤੋਂ ਬਿਨਾਂ ਨਹੀਂ ਲਿਆਂਦੀ ਜਾ ਸਕਦੀ। ਤੇ ਇਹ ਜਿਹੜਾ ਫੈਸਲਾ ਹੈ, ਇਹ ਪੰਜਾਬ ਦੇ ਉਸ ਹਰ ਨੌਜਵਾਨ ਦੇ ਹੌਸਲੇ ਢਾਹ ਰਿਹਾ ਜਿਹੜਾ ਇੱਥੇ ਪੰਜਾਬ ਦੇ ਵਿੱਚ ਰਹਿਣਾ ਲੋਚਦਾ ਸੀ। ਪਿਛੜੇ ਹੋਏ ਵਰਗ ਨੂੰ ਜਿਹੜੀ ਸਿੱਖਿਆ ਦੀ ਲੋੜ ਸੀ, ਉਹ ਫਿਰ ਤੋਂ ਜਿਹੜੀ ਹੈ ਖਤਰੇ 'ਚ ਆ ਗਈ ਹੈ। ਇਸ ਲਈ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਛੇਤੀ ਤੋਂ ਛੇਤੀ ਸਾਡੇ ਲਈ ਇੰਟਰਿਮ ਰਿਲੀਫ ਲਿਆਂਦਾ ਜਾਵੇ, ਰਿਵਿਊ ਪਟੀਸ਼ਨ ਪਾਈ ਜਾਵੇ ਤੇ ਸਾਡੀ ਭਰਤੀ ਦਾ ਜਿਹੜਾ ਬਹਾਲ ਕਰਵਾਈ ਜਾਵੇ, ਹੱਲ ਕੀਤਾ ਜਾਵੇ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ, ਇੱਥੇ ਅਸਿਸਟੈਂਟ ਪ੍ਰੋਫੈਸਰ ਹਾਂ ਮੈਂ ਪੋਲੀਟੀਕਲ ਸਾਇੰਸ। ਸਾਡਾ ਜੋ ਅੱਜ ਦਾ ਵਿਸ਼ਾ ਹੈ, ਉਹ ਇਹੀ ਸੀ ਕਿ ਜਿਹੜੀ ਸਾਡੀ ਭਰਤੀ ਮਾਣਯੋਗ ਸੁਪਰੀਮ ਕੋਰਟ ਨੇ ਰੱਦ ਕੀਤੀ ਹੈ ਡਿਊ ਟੂ ਜਿਹੜੀ ਪੰਜਾਬ ਸਰਕਾਰ ਦੀ ਅਣਗਹਿਲੀ ਰਹੀ ਹੈ। ਇੰਨਾ ਚਿਰ ਕੇਸ ਚੱਲਿਆ ਉੱਥੇ ਔਰ ਇੱਕ ਵੀ ਪੇਸ਼ੀ ਤੇ ਪੰਜਾਬ ਦੇ ਐਡਵੋਕੇਟ ਜਨਰਲ ਪੇਸ਼ ਨਹੀਂ ਹੋਏ, ਚੰਗੀ ਤਰ੍ਹਾਂ ਕੇਸ ਲੜਿਆ ਨਹੀਂ ਗਿਆ, ਜਿਸ ਕਰਕੇ ਪੰਜਾਬ ਸਰਕਾਰ ਇਹ ਕੇਸ ਹਾਰੀ ਹੈ।
ਸਾਡੀ ਇਹ ਬੇਨਤੀ ਹੈ ਕਿ ਨੰਬਰ 1 ਤਾਂ ਜਿਹੜੇ 1158 ਸਹਾਇਕ ਪ੍ਰੋਫੈਸਰ ਤੇ ਲਾਇਬ੍ਰੇਰੀਅਨ ਨੇ, ਪਿਛਲੀਆਂ ਨੌਕਰੀਆਂ ਵੀ ਛੱਡ ਕੇ ਆਏ ਹੈ, ਪ੍ਰਾਈਵੇਟ ਸਰਕਾਰੀ, ਉਹਨਾਂ ਨੂੰ, ਜਿਹੜੇ ਨਵੇਂ ਵੀ ਆਏ ਹੈ, ਸਾਰਿਆਂ ਨੂੰ ਜਿਹੜਾ ਇਹਨਾਂ ਦਾ ਭਵਿੱਖ ਹੈ ਉਹ ਸੁਰੱਖਿਅਤ ਕਰੇ। ਦੂਜਾ, ਜਿਹੜੇ ਨਵੇਂ ਇਹਦੇ ਹੋਰ ਤਰੀਕੇ ਨੇ ਇਸ ਭਰਤੀ ਨੂੰ ਬਚਾਉਣ ਲਈ, ਉਹ ਤੁਰੰਤ ਸਰਕਾਰ ਇਹਦੇ ਤੇ ਐਕਸ਼ਨ ਲਵੇ। ਬੜੀ ਮਾੜੀ ਗੱਲ ਹੈ ਕਿ ਮੁੱਖ ਮੰਤਰੀ ਸਾਹਿਬ ਨੇ ਖੁਦ ਕੁਝ ਮਹੀਨੇ ਪਹਿਲਾਂ ਇਸ ਭਰਤੀ ਦੇ ਨਿਯੁਕਤੀ ਪੱਤਰ ਵੰਡੇ ਸੀ, ਪਰ ਐਡੀ ਵੱਡੀ ਖਬਰ ਹੈ, ਪੂਰੇ ਉਚੇਰੀ ਸਿੱਖਿਆ ਜਿਹੜੀ ਹੈਗੀ ਹੈ ਪੰਜਾਬ ਦੀ, ਉਹ ਤਬਾਹੀ ਵਾਲੇ ਪਾਸੇ ਉਹਦਾ ਜਿਹੜਾ ਆਰਡਰ ਹੈ ਸੁਪਰੀਮ ਕੋਰਟ ਵੱਲੋਂ ਆ ਗਿਆ ਹੈ, ਪਰ ਨਾ ਮੁੱਖ ਮੰਤਰੀ ਸਾਹਿਬ ਦਾ ਕੋਈ ਬਿਆਨ ਆਇਆ, ਨਾ ਉਹਨਾਂ ਨੇ ਟਵੀਟ ਕੀਤਾ। ਇਸ ਦੇ ਰੋਸ ਵਜੋਂ ਕੱਲ ਨੂੰ 18 ਜੁਲਾਈ ਨੂੰ ਅਸੀਂ ਸੰਗਰੂਰ ਵਿਖੇ ਮੁੱਖ ਮੰਤਰੀ ਸਾਹਿਬ ਦੀ ਕੋਠੀ ਜਿਹੜਾ ਹੈਗਾ ਕੱਲ ਨੂੰ ਘੇਰਨ ਜਾ ਰਹੇ ਹਾਂ। ਜੇ ਸਾਨੂੰ ਕੱਲ ਉਹ ਮੀਟਿੰਗ ਨਹੀਂ ਦਿੰਦੇ ਜਾਂ ਸਾਨੂੰ ਨਹੀਂ ਮਿਲਦੇ, ਸਾਡੀ ਗੱਲ ਨਹੀਂ ਸੁਣਦੇ, ਤਾਂ ਇਹ ਜਿਹੜਾ ਸਾਡਾ ਸੰਘਰਸ਼ ਹੈ, ਇਹ ਹੋਰ ਪ੍ਰੋਟੈਸਟ ਹੈ ਜਿਹੜਾ ਸਾਡਾ ਤਿੱਖਾ ਕੀਤਾ ਜਾਊਗਾ।
ਪੂਰੇ ਪੰਜਾਬ ਵੱਲੋਂ ਕੀਤਾ ਜਾਏਗਾ ਜਾਂ ਫਾਜ਼ਿਲਕਾ?
ਹਾਂ, ਇਹ ਪੂਰੇ ਪੰਜਾਬ ਵੱਲੋਂ, ਕਿਉਂਕਿ ਪੂਰੇ ਪੰਜਾਬ ਦੇ ਵਿੱਚ 64 ਕਾਲਜਾਂ ਦੇ ਵਿੱਚ ਜਿੰਨੇ ਵੀ ਸਾਡੇ 1158 ਸਹਾਇਕ ਪ੍ਰੋਫੈਸਰ ਤੇ ਲਾਇਬ੍ਰੇਰੀਅਨ ਜਿਹੜੇ ਹੈਗੇ ਫਰੰਟ ਦੇ ਮੈਂਬਰ ਅਪੁਆਇੰਟ ਹੋਏ ਹੈ, ਸਾਰਿਆਂ 'ਚ ਅੱਜ ਮੀਟਿੰਗਸ ਹੋ ਚੁੱਕੀਆਂ ਨੇ। ਸਾਡੇ ਕਾਲਜ 'ਚ ਵੀ ਜਿਹੜੀ ਮੀਟਿੰਗ ਹੋਈ ਹੈ, ਉਹਦਾ ਰਿਵਿਊ ਦੇਣ ਵਾਸਤੇ ਤੁਹਾਨੂੰ ਬੁਲਾਇਆ ਸੀ। ਔਰ ਇਲਾਕੇ ਦੀਆਂ ਸਾਰੇ ਜਥੇਬੰਦੀਆਂ ਜਿਹੜੀਆਂ ਕਿ ਪੰਜਾਬ ਦਾ ਭਲਾ ਚਾਹੁਣ ਵਾਲੀਆਂ ਨੇ, ਚਾਹੇ ਉਹ ਮਜ਼ਦੂਰ, ਕਿਸਾਨ, ਮੁਲਾਜ਼ਮ, ਕੋਈ ਵੀ ਵਰਗ ਹੈਗਾ, ਸਾਰਿਆਂ ਨੂੰ ਵੀ ਬੇਨਤੀ ਕੀਤੀ ਅਸੀਂ ਵੀ ਸਾਡੇ ਨਾਲ ਉੱਥੇ ਸ਼ਾਮਲ ਹੋਣ।
ਫਾਜ਼ਿਲਕਾ ਦੇ ਵਿੱਚ ਕਿੰਨੇ ਟੀਚਰ ਅਪਾਇੰਟ ਹੈ ਜਿਹੜੇ 1100?
M.R.ਸਰਕਾਰੀ ਕਾਲਜ ਫਾਜ਼ਿਲਕਾ ਦੇ ਵਿੱਚ 25 ਅਸਿਸਟੈਂਟ ਪ੍ਰੋਫੈਸਰ ਤੇ ਇੱਕ ਲਾਇਬ੍ਰੇਰੀਅਨ ਜਿਹੜੇ ਹੈਗੇ ਆ ਉਹ ਹੈਗੇ ਨੇ ਮੌਜੂਦਾ, ਇੱਕ ਇੱਥੋਂ ਛੱਡ ਕੇ ਚਲੇ ਗਏ ਸੀਗੇ। ਤਾਂ ਇਹ ਸਾਰਿਆਂ ਦਾ ਭਵਿੱਖ ਹੈ ਜਿਹੜਾ ਇਹ ਖਤਰੇ 'ਚ ਹੈ। ਹਾਲਾਂਕਿ ਫਾਜ਼ਿਲਕਾ ਦੇ ਇਸ ਕਾਲਜ ਦੇ ਵਿੱਚ ਆ ਕੇ ਨਵੇਂ ਪ੍ਰੋਫੈਸਰਸ ਨੇ ਕਿੰਨਾ ਕੰਮ ਕੀਤਾ ਹੈ ਤੁਸੀਂ ਦੇਖੋ। ਇੱਥੋਂ ਦੇ ਪ੍ਰਸ਼ਾਸਨ, ਇੱਥੋਂ ਦੇ ਰਾਜਨੀਤਿਕ ਲੋਕਾਂ ਤੋਂ ਸਾਰਿਆਂ ਦਾ ਸਹਿਯੋਗ ਲੈਂਦੇ ਹੋਏ ਇੱਥੇ ਨਵੇਂ ਕਾਲਜ, ਨਵੇਂ ਕੋਰਸ ਵੀ ਆਏ ਹੈ, ਨਵੇਂ ਕਮਰੇ ਵੀ ਮਨਜ਼ੂਰ ਹੋਏ ਹੈ, ਜਿਹੜੀਆਂ ਇੱਥੇ ਵੀ ਮਸ਼ੀਨਾਂ ਪਈਆਂ ਸੀ ਉਹ ਵੀ ਬਾਹਰ ਗਈਆਂ, ਹੋਰ ਬੜੇ ਕੰਮ ਚੱਲ ਰਹੇ ਇੱਥੇ, ਉਹ ਹੋਣ ਜਾ ਰਹੇ ਸੀ। ਪਰ ਹੁਣ ਜਿਹੜਾ ਇਹ ਭਵਿੱਖ ਸਾਡਾ ਅਸੁਰੱਖਿਅਤ ਹੋ ਗਿਆ ਹੈ, ਇਹਨੂੰ ਸੁਰੱਖਿਅਤ ਕਰਨ ਵਾਸਤੇ ਇੱਥੋਂ ਦੇ ਐਮਐਲਏ ਸਾਹਿਬ ਵੀ ਮੁੱਖ ਮੰਤਰੀ ਸਾਹਿਬ ਨੂੰ ਲਿਖਣ ਔਰ ਇੱਥੋਂ ਦੀਆਂ ਜਥੇਬੰਦੀਆਂ ਵੀ ਸਾਡਾ ਸਾਥ ਦੇਣ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।